ਸਤਿ ਸ਼੍ਰੀ ਅਕਾਲ ਜੀ, ਮੈਂ ਸੂਬੇਦਾਰ ਮੇਜਰ ਗੈਲ ਸਿੰਘ, ਮੈਂ ਇੱਥੋਂ ਗੁਰਦਾਸਪੁਰ ਦਾ ਰਹਿਣ ਵਾਲਾ। ਇੱਥੇ ਮੇਰੀ ਦੁਕਾਨ ਹੈ, ਕੰਪਿਊਟਰ ਦੀ ਹੈ। ਇਹਦੇ ਨਾਲ ਸੱਜੇ ਪਾਸੇ ਜੋ ਹੈ ਡੀਸੀ ਸਾਹਿਬ ਦਾ ਦਫ਼ਤਰ ਹੈ, ਸਾਹਮਣੇ ਜੱਜ ਸਾਹਿਬ ਦੇ ਕੁਆਟਰਸ ਹੈਗੇ ਆ, ਬੈਕ ਸਾਈਡ ਤੇ ਕਲੋਨੀ ਹੈ ਜੋ ਜਿਹਦੇ ਵਿੱਚ ਜੱਜ ਅਹ, ਆਪਣਾ ਕੋਰਟ ਦੇ ਔਰ ਡੀਸੀ ਸਾਹਿਬ ਦੇ ਦਫ਼ਤਰ ਦੇ ਸਾਰੇ ਮੁਲਾਜ਼ਮ ਰਹਿੰਦੇ ਆ। ਨਾਲ ਹੀ ਇੱਥੇ ਸਾਡੇ ਜੋ ਹੈ ਆਪਣਾ ਬੇਕਰੀ ਦਾ ਕੰਮ ਹੈ, ਦਫ਼ਤਰ ਹੈ। ਇਹ ਜੋ ਹੈ ਇੱਕ ਸਾਲ ਤੋਂ ਪ੍ਰੋਬਲਮ ਆ ਰਹੀ ਹੈ ਪ੍ਰੋਬਲਮ ਆ ਰਹੀ ਹੈ ਜੋ ਪਾਣੀ ਦੀ ਹੈ, ਅ, ਸੀਵਰੇਜ ਦਾ ਪਾਣੀ ਜੋ ਹੈ ਓਵਰਫਲੋ ਰਿਹਾ। ਇਹਨਾਂ ਨੂੰ ਕੋਈ ਪੁਆਇੰਟ ਨਹੀਂ ਮਿਲਣ ਡਿਆ ਕਿ ਕਿੱਥੇ ਇਹਦੀ ਬਲੋਕੇਜ ਹੈਗੀ ਆ ਤੇ ਉਹਦੇ ਅਸੀਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਾਂ, ਕਿਉਂਕਿ ਸਾਡੇ ਕੋਈ ਨਾ ਦੁਕਾਨਾਂ ਤੇ ਘੱਟ ਵੱਧ ਆ ਰਹੇ ਆ। ਜਿੱਦਾਂ ਜਿੱਦਾਂ- ਜਦੋਂ ਇੱਥੇ ਦੁਕਾਨਾਂ ਤੋਂ ਆਹ ਗੱਡੀਆਂ ਲੰਘਦੀਆਂ ਲੱਗੋਂ ਸਾਹਮਣੇ ਦੀ ਤੇ ਉਹ ਪਾਣੀ ਸਾਡੇ ਤੇ ਸਿੱਟਦੇ ਜਾਂਦੇ ਆ, ਸਾਰਿਆਂ ਨੂੰ ਰਾਹਗੀਰਾਂ ਨੂੰ ਪਾਣੀ ਨਾਲ ਭਰ ਦਿੰਦੇ ਆ, ਗੰਦੇ ਪਾਣੀ ਨਾਲ। ਦੂਜਾ ਇਹ ਆ ਕਿ ਮੈਥੋਂ ਮੱਛਰ ਪੈਦਾ ਹੋਏਗਾ, ਬਿਮਾਰੀਆਂ ਫੈਲਣਗੀਆਂ ਤੇ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਸ ਨੂੰ ਜੋ ਹੈ ਜਲਦੀ ਤੋਂ ਜਲਦੀ ਜੋ ਹੈ ਠੀਕ ਕੀਤਾ ਜਾਵੇ।
ਮੈਂ ਇੱਥੇ, ਮੇਰਾ ਨਾਮ ਧਰਮਪਾਲ ਸਿੰਘ ਹੈ ਜੀ। ਮੈਂ ਇੱਥੇ ਟਾਈਪਿੰਗ ਦਾ ਕੰਮ ਕਰਦਾ। ਮੈਂ ਇਹ ਦੁਕਾਨ ਮੈਂ ਪੰਜ ਹਜ਼ਾਰ ਪੰਜ ਤੇ ਕਿਰਾਏ ਤੇ ਲਈ ਹੈ। ਮੈਨੂੰ ਇੱਥੇ ਬਿਜਲੀ ਦਾ ਬਿੱਲ ਆਂਦਾ ਵਾ, ਉਹ ਨੈਟ ਦਾ ਖਰਚਾ ਆਂਦਾ, ਘੱਟੋ ਘੱਟ ਸੱਤ ਅੱਠ ਹਜ਼ਾਰ ਰੁਪਇਆ ਮਹੀਨਾ ਜਿਹੜਾ ਵਾ ਉਹ ਸਾਨੂੰ ਦੇਣੇ ਪੈਂਦਾ ਵਾ। ਪਰ ਆਹ ਇੱਕ ਸਾਲ ਤੋਂ ਜਿਹੜੀ ਪ੍ਰੋਬਲਮ ਚੱਲ ਰਹੀ ਹੈ ਜਿਹੜੀ ਇਹ ਇਹ ਇੱਕ ਸਾਲ ਤੋਂ ਸਾਡਾ ਕੰਮ ਠੱਪ ਪਿਆ ਹੈ, ਕੋਈ ਗਾਹਕ ਨਹੀਂ ਆਂਦਾ। ਅਸੀਂ ਬਿੱਲ ਕਿੱਥੋਂ ਕੱਢਣੇ? ਦੇਖੋ ਜੀ, ਜਿਹੜੇ ਅਸੀਂ ਕਿੱਥੋਂ ਕਿਰਾਇਆ ਕੱਢਣਾ ਜਿਹੜਾ। ਹੁਣ ਇਹ ਅਸੀਂ ਕਹਿ ਕਹਿ ਇੱਕ ਸਾਲ ਤੋਂ ਅਸੀਂ ਮਿੰਨਤਾਂ ਕਰਕੇ ਥੱਕ ਗਏ ਹਾਂ, ਕੋਈ ਇਸ ਚੀਜ਼ ਨਾਲ ਲੈਂਦਾ ਪਿਆ। ਮੇਰੇ ਖਿਆਲ 'ਚ ਵੀ ਹੁਣ ਇਹ ਇੰਨਾ ਰੂਪ ਧਾਰਨ ਕਰ ਗਿਆ ਵਾ ਵੀ ਪਾਣੀ ਸਾਰਾ ਗੰਦ, ਗਟਰ ਦਾ ਜੋ ਗੰਦ ਮਾਨ ਇੱਥੇ ਆ ਗਿਆ ਵਾ। ਇਹ ਬਿਮਾਰੀ ਦਾ ਘਰ ਹੈ। ਇਸੇ ਕਾਰਨ ਬਿਮਾਰੀ ਤੋਂ ਲੋਕੀ ਡਰਦੇ, ਇੱਥੇ ਕੋਈ ਪਹੁੰਚ ਨਹੀਂ ਕਰਦਾ ਕੋਈ। ਅਸੀਂ ਤੇ ਪ੍ਰਸ਼ਾਸਨ ਨੂੰ ਉਹ ਮੰਗ ਕਰਦੇ ਹਾਂ ਵੀ ਇਹਦਾ ਕੋਈ ਹੱਲ ਕੀਤਾ ਜਾਵੇ ਤਾਂ ਕਿ ਸਾਡਾ ਵੀ ਕੋਈ ਰੁਜ਼ਗਾਰ ਚੱਲੇ ਜੀ।
ਮੈਂ ਓਮ ਪ੍ਰਕਾਸ਼ ਸ਼ਰਮਾ, ਪ੍ਰਧਾਨ ਐਂਟੀ ਕਰਪਸ਼ਨ ਦੀ ਹਿਊਮਨ ਰਾਈਟ ਵੈਲਫੇਅਰ ਐਸੋਸੀਏਸ਼ਨ। ਉਹਦੇ ਬਾਵਜੂਦ ਮੇਰਾ ਇਹ ਕੰਮ ਨਹੀਂ ਹੋ ਰਿਹਾ। ਮੈਂ ਸਾਰੇ ਅਫਸਰਾਂ ਨੂੰ ਬਾਈ ਨੇਮ ਲੈਟਰ ਕੱਢੇ ਆ ਤੇ ਕਿਸੇ ਨੇ ਵੀ ਮੈਨੂੰ ਆਸ਼ਵਾਸਨ ਨਹੀਂ ਦਿੱਤਾ ਕਿ ਇਹ ਕੰਮ ਹੋ ਜਾਏਗਾ।
ਕੀ ਸਮੱਸਿਆ?
ਮੈਂ ਡੀਸੀ ਸਾਹਿਬ ਕੋਲ ਗਿਆ, ਡੀਸੀ ਸਾਹਿਬ ਨੇ ਕਿਹਾ ਤੁਸੀਂ ਆਰਾਮ ਕਰਕੇ ਬੈਠ ਜਾਓ ਤੇ ਮੈਂ ਈਓ ਸਾਹਿਬ ਨੂੰ ਫੋਨ ਕਰਤਾ, ਉਹ ਅਹ, ਤੁਹਾਨੂੰ ਆਪੇ ਦੱਸਦੇ ਆ ਕੀ ਕਰਨਾ। ਉਹਨਾਂ ਨੇ ਈਓ ਸਾਹਿਬ ਨੂੰ ਫੋਨ ਕਰ ਦਿੱਤਾ, ਈਓ ਸਾਹਿਬ ਨੇ ਜੇਸੀਬੀ ਭੇਜੀ ਤੇ ਇਹ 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 ਟੋਇਆ ਕੱਢ ਕੇ ਉਹ ਚਲੇ ਗਏ ਆ।
ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਐਸਡੀਓ ਸਾਹਿਬ ਨੇ ਆਪਣੇ ਬੰਦੇ ਭੇਜ ਕੇ ਤੇ ਗਟਰ ਮੁੜ ਕੇ ਤਾਂ ਕਰਾਇਆ ਲੱਭ ਕੇ।
ਇਹਦੇ ਨਾਲ ਕੋਈ ਹੱਲ ਹੋਇਆ?
ਇਸ ਤੋਂ ਅੱਗੇ ਫੇਰ ਗਟਰ ਹੈ, ਉਹ ਲੱਭਦਾ ਹੀ ਨਹੀਂ ਪਿਆ। ਤੇ ਮ- ਦੱਸੋ ਜੀ, ਮੇਰਾ ਕੀ ਕਸੂਰ ਹੈ ਇਹਦੇ ਚ? ਮੈਂ ਤੇ ਗੌਰਮੈਂਟ ਦੇ ਮਤਲਬ ਕਿ ਅਮ, ਚੱਕਰ ਲਗਾ ਲਗਾ ਕੇ ਤੇ ਮੈਂ ਤੇ ਥੱਕ ਗਿਆ, ਹਾਰ ਗਿਆ।
ਏ ਗ੍ਰੇਡ ਦੇ ਅਧਿਕਾਰੀ ਰਹਿੰਦੇ ਇੱਥੇ, ਇੱਕ ਤੁਹਾਡੀ ਬੇਕਰੀ ਹੈ ਇੱਥੇ ਔਰ ਢਾਬਾ ਵੀ ਹੈ ਇੱਥੇ।
ਹਾਂਜੀ।
ਕੀ ਕਹਿਣਾ ਚਾਹੋਗੇ? ਖਾਣ ਪੀਣ ਦੀਆਂ ਚੀਜ਼ਾਂ ਵੀ ਇੱਥੇ ਬਣਦੀਆਂ?
ਹਾਂਜੀ, ਖਾਣ ਪੀਣ ਦੀਆਂ ਚੀਜ਼ਾਂ ਬਣਦੀਆਂ, ਉਹਦੇ ਕਰਕੇ ਤੇ ਸਾਰਾ ਸਿਆਪਾ ਜੀ ਅਸੀਂ ਕਰ ਰਹੇ ਹਾਂ ਵੀ ਜਲਦੀ ਤੋਂ ਜਲਦੀ ਹੱਲ ਹੋਵੇ ਇਹਦਾ।
ਆਪਣਾ ਨਾਂ ਦੱਸ ਦਿਓ ਤੇ ਕੀ ਸਮੱਸਿਆ ਪੇਸ਼ ਆ ਰਹੀ ਹੈ, ਕਿਦੋਂ ਦੀ ਹੈ ਸਮੱਸਿਆ?
ਦੇਖੋ ਜੀ, ਮੇਰਾ ਨਾਮ ਦਿਨੇਸ਼ ਕੁਮਾਰ ਉਰਫ ਮੁੰਨਾ, ਈ ਰਿਕਸ਼ਾ ਯੂਨੀਅਨ ਅਤੇ ਰੇਹੜੀ ਫੜੀ ਯੂਨੀਅਨ ਦਾ ਮੈਂ ਇੱਥੋਂ ਪ੍ਰਧਾਨ ਵੀ ਆ। ਪਰ ਹਰ ਕੋਈ ਨਾ ਕੋਈ ਸਮੱਸਿਆ ਦੇ ਵਿੱਚ ਇਹ ਜਦੋਂ ਸਾਨੂੰ ਸੱਦਦੇ ਨੇ ਪ੍ਰਧਾਨ ਦੇ ਨਾਤੇ ਤੇ ਸਾਨੂੰ ਆਉਣਾ ਪੈਂਦਾ। ਸਮੱਸਿਆ ਇੱਥੇ ਅੱਜ ਆ ਸੀਵਰੇਜ ਦੀ ਸੀਗੀ। ਇਹ ਪੰਡਤ ਜੀ ਨੇ ਸਾਨੂੰ ਦੱਸਿਆ ਕਿ ਮੈਂ ਕਾਫੀ ਚਿਰ ਤੋਂ ਦਰਖਾਸਤਾਂ ਜਿਹੜੀਆਂ ਦਿੱਤੀਆਂ ਵਾ, ਪਰ ਸੁਣਾਈ ਕੁਛ ਨਹੀਂ ਹੁੰਦੀ। ਮੈਂ ਤੇ ਇਸ ਚੀਜ਼ ਨੂੰ ਕਹਿੰਦਾ ਕਿ ਇਹਦੀ ਫੜਾ ਤੋਂ ਫ- ਫਟਾਫਟ ਤੋਂ ਇਹਦਾ ਕੰਮ ਹੋਵੇ, ਕਿਉਂਕਿ ਐਡੀ ਵੱਡੀ ਕੋਈ ਇਹ ਸਮੱਸਿਆ ਨਹੀਂ ਹੈਗੀ ਕਿ ਜਿਹੜੀ ਸਮੱਸਿਆ ਨਾ ਹੱਲ ਹੋਏ। ਜਦੋਂ ਸੀਵਰੇਜ ਬੋਰਡ ਨੇ ਇਸ ਚੀਜ਼ ਦਾ ਨਕਸ਼ਾ ਬਣਾਇਆ ਜਾਂ ਸੀਵਰੇਜ ਦਾ ਪਾਣੀ ਬਾਹਰ ਕੱਢਣ ਵਾਸਤੇ ਆਪਣੇ ਸੀਵਰੇਜ ਪਾਈਪਾਂ ਪਾਈਆਂ ਜਾਂ ਉਹਦੇ ਵਿੱਚ ਇਹਨਾਂ ਨੇ ਪ੍ਰੋਵੀਜ਼ਨਾਂ ਆਪਣੇ ਹੋਲ ਹੋਲ ਦੀਆਂ ਦਿੱਤੀਆਂ ਕਿ ਕਿੱਥੋਂ ਅਸੀਂ ਪੁੱਟ ਕੇ ਕੱਲ ਨੂੰ ਸਾਫ਼ ਕਰ ਸਕਦੇ ਹਾਂ, ਇਹ ਸਾਰਾ ਕੁਝ ਪਤਾ। ਇਹ ਤਾਂ ਸੀਵਰੇਜ ਬੋਰਡ ਜਾਂ ਜਿਨ੍ਹਾਂ ਨੇ ਨਕਸ਼ਾ ਬਣਵਾਇਆ, ਉਹ ਵੇਖਣ ਕਿ ਕਿੱਥੇ ਇਹਦਾ ਅਗਲੇ ਪਾਸੋਂ ਬਲਾਕਿੰਗ ਹੈ ਤੇ ਇਹਨੂੰ ਠੀਕ ਕੀਤਾ ਜਾਵੇ। ਮੈਂ ਤੇ ਇਸ ਚੀਜ਼ ਨੂੰ ਕਹਿੰਦਾ ਇਹਨੂੰ ਜਲਦੀ ਤੋਂ ਜਲਦੀ ਠੀਕ ਹੈ ਇਹਦਾ ਹੱਲ ਕਰਨ। ਜੇ ਨਹੀਂ ਕਿਸੇ ਪਾਸੇ ਹੱਲ ਕਰਨਗੇ ਤੇ ਮਜਬੂਰਨ ਸਾਨੂੰ ਫਿਰ ਮੁੜ ਕੇ ਡੀਸੀ ਸਾਹਿਬ ਕੋਲ ਜਾ ਕੇ ਜੇ ਸਾਡੀ ਨਹੀਂ ਸੁਣਾਈ ਹੋਏਗੀ ਤਾਂ ਸਾਨੂੰ ਉੱਥੇ ਬਹਿ ਕੇ ਧਰਨਾ ਵੀ ਲਾਣਾ ਪਏਗਾ ਤੇ ਅਸੀਂ ਲਾਵਾਂਗੇ। ਤੇ ਛੇਤੀ ਤੋਂ ਛੇਤੀ ਮੈਂ ਤਾਂ ਕਹਿੰਦਾ ਪ੍ਰਸ਼ਾਸਨ ਆ ਜਿਹੜਾ ਮਸਲਾ ਹੱਲ ਕਰ ਦੇ, ਕਿਉਂਕਿ ਆਮ ਪਬਲਿਕ ਇੱਥੋਂ ਲੰਘਦੀ ਆ, ਲਾਗੇ ਪਾਰਕ ਆ, ਉੱਥੇ ਬੱਚੇ ਖੇਲਦੇ ਨੇ, ਲੋਕੀ ਸੈਰ ਕਰਨ ਆਉਂਦੇ ਆ। ਜਦੋਂ ਆ ਗੰਦੀ ਹਵਾ ਜਾਏਗੀ, ਇੱਥੋਂ ਮੱਛਰ ਪੈਦਾ ਹੋਏਗਾ, ਮੱਛਰ ਉਹਨਾਂ ਲੜੂਗਾ ਜਾਂ ਖਾਣ ਪੀਣ ਦੇ ਇੱਥੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਢਾਬੇ ਹੈਗੇ ਨੇ ਜਾਂ ਆਪਣੇ ਫੈਕਟਰੀ ਹੈਗੀ ਆ ਬਿਸਕੁਟ ਬੇਕਰੀ ਦੀ, ਕੱਲ ਨੂੰ ਉੱਥੇ ਆ ਗੰਦਗੀ ਪਏਗੀ, ਉਹ ਗੰਦਗੀ ਦੇ ਨਾਲ ਹੀ ਜਿਹੜੀਆਂ ਉਹ ਚੀਜ਼ਾਂ ਬਣਨਗੀਆਂ, ਕੱਲ ਨੂੰ ਪਬਲਿਕ ਦੇ ਵਿੱਚ ਜਾਂ ਸਾਡੇ ਬੱਚੇ ਖਾਣਗੇ, ਉਹ ਬਿਮਾਰ ਹੋ ਸਕਦੇ ਨੇ। ਇਸ ਕਰਕੇ ਆ ਕਿ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹਨੂੰ ਛੇਤੀ ਤੋਂ ਛੇਤੀ ਜਿਹੜਾ ਮਸਲਾ ਹੱਲ ਕਰਾਇਆ ਜਾਏ।